ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ, ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਉਹ ਭਗਤ ਦੀ ਬੰਦੇ ਨਹੀਂ ਪੈਣਾ ਲੋਕ ਹੁਣ।
ਉਹ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਹਾਂ ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨੇ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਉਹ ਆਮ ਪਾਰਟੀ ਵਾਲੇ ਹੱਸਦੇ ਪਏ ਆ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਕਿਹਨਾਂ ਦੀ ਗੱਲ ਕਰ ਰਹੇ ਹੋ? ਕਿਹਨਾਂ ਦੀ ਗੱਲ ਕਰ ਰਹੇ ਹੋ?
ਅੱਛਾ, ਇਹ ਤੀਜਾ ਨੀਟੂ, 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 ਤੀਜਾ ਗੇੜ।
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗੈਪ ਹੋ ਜਾਣਾ।
ਮੇਰੀ ਗੱਲ,
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ।
ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਏਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88 ਵੋਟ ਪਈਆਂ, ਵੋਟਾਂ ਕਿਉਂ ਘੱਟ ਪੈਣੀਆਂ ਨੇ?
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ ਵਾ।
ਹੁਣ।
ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਪਿਆ।